ਜੀਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2025 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗੂ ਭਗਵਤਪੁਰੀਆ ਨਾਮਿਨੇਟਡ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਬਰਾਂਡ ਤੇ ਲੈ ਕੇ ਆਏ ਹਾਂ ਅੱਜ ਮਾਨਯੋਗ ਅਦਾਲਤ ਕੋਲ ਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨ ਲੈ ਗਿਆ ਤਾਂ ਹੋਰ ਵੀ ਕੇਸ ਦਾ ਪਰਸ਼ਿਸ ਕੀਤੀ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬਿਲੋਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹ ਦੇ ਅਕੋਰਡਿੰਗਲੀ ਕੀਤਾ ਜਾਣਾ ਹੈ ਕਿ ਕਿੰਨੇ ਕਿ ਹੋਰ ਮਤਲਬ ਕਿ ਕਲਾਸ ਹੋ ਸਰ ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਦੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ ਉਹ ਦੇ ਅਕੋਰਡਿੰਗਲੀ ਕਰਾਂਗੇ ਪਟਿਆਲੇ ਲੇਟਸਟ ਗੋਲੀ ਕਾਣਾ ਹੋਇਆ ਪਤਾ ਕੋਈ ਨਾਮ ਨਾਮ ਕੀਤਾ ਗਿਆ ਨਾਲ ਨੂੰ ਤੰਦ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਠੀਕ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਅੰਦਰ ਬਾਕੀ ਹਰੀ ਤਿੰਨ ਦਿਨ ਦਾ ਪੁਲਿਸ ਮਾਰਡਾ ਥੈਂਕ ਯੂ ਸਰ ਜੀਪੀਐਸ ਕੁਮਾਨ ਦਾ ਐਫਆਈਆਰ ਹੈ 89 ਨੰਬਰ ਐਫਆਈਆਰ 2021 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀਗੀ ਉਸ ਵਿੱਚ ਜਗੂ ਪੰਗਵਾਰਪੁਰੀਆ ਨੋਮਿਨੇਟਡ ਨੋਮਿਨੇਟਰ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਪਰ ਤੇ ਲੈ ਕੇ ਆਏ ਆ ਅੱਜ ਮਾਨਯੋਗ ਅਦਾਲਤ ਕੋਲ ਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨਜਿਆ ਗਿਆ ਤਾਂ ਹੋਰ ਵੀ ਕੇਸ ਦਾ ਪਰਸ਼ਿਸ ਕੀਤੀ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬਿਲੋਸੀ ਉਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹ ਦੇ ਅਕੋਰਡਿੰਗਲੀ ਕੀਤਾ ਜਾਣਾ ਹੈ ਕਿ ਕਿੰਨੇ ਕਿ ਹੋਰ ਮਤਲਬ ਕਿ ਕਲਾਸ ਹੋ ਸਰ ਜਿੱਦਾਂ ਮੈਂ ਦੱਸਿਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਦੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਉਂਦੀ ਉਹ ਦੇ ਅਕੋਰਡਿੰਗਲੀ ਕਰਾਂਗੇ ਪਟਿਆਲਾ ਲੇਟਸਟ ਗੋਲੀ ਕਾਣਾ ਹੋਇਆ ਪਤਾ ਕੋਈ ਨਾਮ ਨਾਮ ਕੀਤਾ ਗਿਆ ਉਹਨਾਂ ਨੂੰ ਤਾਂ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਕੀਰ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਅੰਦਰ ਬਾਕੀ ਹਰੀ ਤਿੰਨ ਦਿਨ ਦਾ ਪੁਲਿਸ ਮਾਰਡਾ ਥੈਂਕ ਯੂ ਸਰ GPS ਕੁਮਾਨ ਦਾ ਐਫ ਆਈ ਆਰ ਹੈ 89 ਨੰਬਰ ਐਫ ਆਈ ਆਰ 2025 ਦੀ ਜਿਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਸ ਵਿੱਚ ਜਗੂ ਭਗਵਤਪੁਰੀਆ ਨਾਮਿਨੇਟਡ ਸੀਗਾ ਸੋ ਕੱਲ ਰਾਤ ਨੂੰ ਅਸੀਂ ਇਹਨੂੰ ਪ੍ਰੋਡਕਸ਼ਨ ਬਰਾਂਡ ਤੇ ਲੈ ਕੇ ਆਏ ਹਾਂ ਅੱਜ ਮਾਨਯੋਗ ਅਦਾਲਤ ਕੋਲ ਚ ਇਹਨੂੰ ਪੇਸ਼ ਕੀਤਾ ਗਿਆ ਤੇ ਇਹਦਾ 3 ਦਿਨ ਦਾ ਪੁਲਿਸ ਮਾਨ ਲੈ ਗਿਆ ਤਾਂ ਹੋਰ ਵੀ ਕੇਸਾਂ ਦਾ ਪਰਚੇਸ ਕੀਤੀ ਜਾ ਸਕਦੀ ਹੈ ਜੀ ਪਹਿਲੋ ਤਾਂ ਜਿਹੜਾ ਕੇਸ ਵਿੱਚ ਲੈ ਕੇ ਆਏ ਆ ਬਿਲੋਸ ਯੋਸ ਇਨਵੈਸਟੀਗੇਸ਼ਨ ਦੇ ਵਿੱਚ ਸਟਾਰਟ ਕਰਾਂਗੇ ਉਸ ਤੋਂ ਬਾਅਦ ਜੋ ਇਨਵੈਸਟੀਗੇਸ਼ਨ ਸਾਹਮਣੇ ਆਏਗਾ ਉਹਦੇ ਅਕੋਰਡਿੰਗਲੀ ਕਰਾਂਗੇ ਬਟਾਲਾ ਕਿ ਕਿੰਨੇ ਕਿ ਹੋਰ ਮੈਨੂੰ ਇਹ ਚ ਪਲੱਸ ਹੋ ਸਰ ਜਿੱਦਾਂ ਮੈਂ ਦੱਸੀਆ ਕਿ ਹਜੇ ਜਿਹੜੇ ਕੇਸ ਵਿੱਚ ਲੈ ਕੇ ਆਏ ਆ ਵੀ ਸਟਾਰਟ ਦੇ ਇਨਵੈਸਟੀਗੇਸ਼ਨ ਉਸ ਕੇਸ ਦੀ ਇਨਵੈਸਟੀਗੇਸ਼ਨ ਸਟਾਰਟ ਕਰਾਂਗੇ ਫਿਰ ਇਨਵੈਸਟੀਗੇਸ਼ਨ ਜੋ ਗੱਲ ਸਾਹਮਣੇ ਆਂਦੀ ਉਹਦੇ ਅਕੋਰਡਿੰਗਲੀ ਕਰਾਂਗੇ ਬਟਾਲਾ ਲੇਟੈਸਟ ਗੋਲੀ ਕਾਣਾ ਹੋਇਆ ਪਤਾ ਕੁਝ ਵੀ ਨਾਮਨੇਟ ਕੀਤਾ ਗਿਆ ਨਾਲ ਨੂੰ ਤਨ ਤਨ ਦੱਸ ਰਿਹਾ ਕਿ ਪਹਿਲੋ ਜਿਹੜੇ ਕੇਸ ਵਿੱਚ ਲਿਆਂਦਾ ਪਹਿਲੋ ਉਹਦੀ ਤਫਤੀਸ਼ ਮੁਕੰਮਲ ਕੀਤੀ ਜਾਏਗੀ ਉਸ ਤੋਂ ਬਾਅਦ ਹੈ ਕਿੜਾ ਜੀ ਥੋੜਾ ਜਿਹੜਾ ਬਿੱਲਾ ਮੰਡੇ ਵਾਲਾ ਇੱਕ ਉਹ ਵੀ ਗੈਂਗਸਟਰ ਸੀਗਾ ਉਹਦੇ ਉੱਤੇ ਜੋ ਗੋਲੀ ਚੱਲੀ ਸੀ ਤੇ ਉਹਦਾ ਨਾਲ ਸਾਥੀ ਸੀਗਾ ਬਰਿਆੜ ਉਹਦੀ ਉਹਦੀ ਗੋਰਾ ਬਰਿਆੜ ਉਹਦੀ ਮੌਤ ਹੋ ਗਈ ਸੀ ਉਸ ਕੇਸ ਵਿੱਚ ਇਹਨੂੰ ਲੈ ਕੇ ਆਂਦਾ ਬਾਕੀ 3 ਦਿਨ 3 ਦਿਨ ਦਾ ਪੁਲਿਸ ਮੌਂਦ ਆਂਕਾ ਥੈਂਕ ਯੂ ਸਰ